ਲਓ ਜੀ, ਇਸ ਤਰ੍ਹਾਂ ਆਪਾਂ ਇਹਦਾ ਛਿੜਕਾਅ ਕਰਨਾ ਤੇ ਆਹ ਭਾਵੇਂ ਨਿੰਬੂਆਂ ਦਾ ਬੂਟਾ ਆਪਾਂ ਇਹਨਾਂ ਬੂਟਿਆਂ ਵਿੱਚ ਹੀ ਪਾ ਸਕਦੇ ਹਾਂ। ਮਤਲਬ ਨਿਊਟ੍ਰੀਐਂਟਸ ਜਿਹੜੇ ਇਹਦੇ ਵਿੱਚ ਪਾਏ ਜਾਂਦੇ ਆ, ਜਿਵੇਂ ਕਹਿ ਲਓ ਸਲਫਰ ਹੁੰਦੀ ਹੈ ਜੀ, ਮੈਗਨੀਸ਼ੀਅਮ, ਆਇਰਨ। ਤੇ ਮਿੱਟੀ ਆਪਾਂ ਇਹਦੀ ਗਡਾਈ ਕਰ ਲੈਣੀ ਹੈ ਤੇ ਗਡਾਈ ਆਪਾਂ ਮਤਲਬ ਜਿਵੇਂ ਸਵੇਰੇ ਗਡਾਈ ਕਰਤੀ ਤਾਂ ਸ਼ਾਮ ਨਿੰਮ ਦੀ ਖਲ, ਜਿਹਨੂੰ ਨੀਮ ਖਲੀ ਵੀ ਆਖਿਆ ਜਾਂਦਾ ਜੀ।
ਇਹ ਹੈਗੀ ਜੀ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਆਪਾਂ ਜਿਹੜੇ ਆਪਣੇ ਛੱਤ ਤੇ ਪੌਦੇ ਲਾਏ ਨੇ, ਉਹਨਾਂ ਵਾਸਤੇ ਆਪਾਂ ਇੱਕ ਨਵੀਂ ਚੀਜ਼ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜਿਹੜੀ ਪਾਉਣੀ ਆ। ਆਹ ਦੇਖੋ ਜੀ, ਤੁਹਾਨੂੰ ਦਿਖਾ ਰਿਹਾ। ਇਹ ਹੈਗੀ ਜੀ ਨਿੰਮ ਦੀ ਖਲ, ਜਿਹਨੂੰ ਨੀਮ ਖਲੀ ਵੀ ਆਖਿਆ ਜਾਂਦਾ ਜੀ, ਜਿਹਦੇ ਕਿ ਬਹੁਤ ਜ਼ਿਆਦਾ ਬੈਨੀਫਿਟਸ ਨੇ ਬੂਟਿਆਂ ਵਾਸਤੇ। ਤੇ ਆਪਾਂ ਨਾਲ ਨਾਲ ਤੁਹਾਨੂੰ ਦੱਸਾਂਗੇ ਕਿਵੇਂ ਇਹ ਬੂਟਿਆਂ ਦੇ ਵਿੱਚ ਪਾਉਣੀ ਹੈ, ਛੋਟੇ ਬੂਟਿਆਂ 'ਚ ਕਿੰਨੀ ਪਾਉਣੀ ਹੈ, ਵੱਡਿਆਂ 'ਚ ਕਿੰਨੀ ਪਾਉਣੀ ਹੈ, ਫਲਾਵਰਸ ਜਿਹੜੇ ਆਪਾਂ ਉਹਨਾਂ 'ਚ ਕਿੰਨੀ ਪਾਉਣੀ ਹੈ। ਇਹਦਾ ਬਹੁਤ ਹੀ ਫਾਇਦਾ ਜੀ ਤੇ ਆਪਾਂ ਹਰ ਇੱਕ ਤਰ੍ਹਾਂ ਦੇ ਪਲਾਂਟਸ ਦੇ ਵਿੱਚ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਤੇ ਗੱਲ ਕਰੀਏ ਇਹਦੀ ਪ੍ਰੋਪਰਟੀਜ਼ ਦੀ, ਇਹਦੇ ਵਿੱਚ ਕੀ ਕੀ ਹੁੰਦੀਆਂ ਨੇ। ਇਹਦੇ ਵਿੱਚ ਐਨ ਪੀ ਕੇ ਹੁੰਦਾ ਜੀ, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ੀਅਮ ਹੁੰਦਾ ਜੀ, ਜੋ ਕਿ ਮਤਲਬ ਬੂਟਿਆਂ ਦੀ ਗਰੋਥ ਵਾਸਤੇ ਬਹੁਤ ਵਧੀਆ। ਤੇ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਆ ਮਤਲਬ ਨਿਊਟ੍ਰੀਐਂਟਸ ਜਿਹੜੇ ਇਹਦੇ ਵਿੱਚ ਪਾਏ ਜਾਂਦੇ ਆ, ਜਿਵੇਂ ਕਹਿ ਲਓ ਸਲਫਰ ਹੁੰਦੀ ਹੈ ਜੀ, ਮੈਗਨੀਸ਼ੀਅਮ, ਆਇਰਨ, ਕੈਲਸ਼ੀਅਮ। ਸੋ ਬੂਟੇ ਦੀ ਵਾਧੇ ਲਈ ਬਹੁਤ ਵਧੀਆ। ਇਹ ਮਤਲਬ ਇਨਸੈਕਟੀਸਾਈਡ ਦਾ ਕੰਮ ਵੀ ਕਰਦਾ ਹੈ ਜੀ ਤੇ ਫੰਗੀਸਾਈਡ ਦਾ ਕੰਮ ਵੀ ਕਰਦੀ ਹੈ ਜਿਹੜੀ ਨਿੰਮ ਖਲੀ ਹੈ। ਆਹ ਦੇਖੋ ਜੀ, ਨਿੰਮ ਦੀਆਂ ਜਿਹੜੀਆਂ ਮਮੋਲੀਆਂ ਹੁੰਦੀਆਂ ਨੇ ਜੀ, ਜਾਂ ਨਮੋਲੀਆਂ ਕਹਿ ਦਈਏ ਜਿਹਨੂੰ, ਉਹਨਾਂ ਤੋਂ ਰਗੜ ਕੇ ਜਿਹੜੀ ਇਹ ਤਿਆਰ ਕੀਤੀ ਜਾਂਦੀ ਹੈ। ਤੇ ਮਤਲਬ ਆਪਾਂ ਇਹਨੂੰ ਅਲੱਗ-ਅਲੱਗ ਤਰੀਕਿਆਂ ਨਾਲ ਵਰਤ ਸਕਦੇ ਹਾਂ ਤੇ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ ਜੀ ਪਹਿਲਾਂ ਆਪਾਂ ਕੀ ਕਰਨਾ ਹੈ, ਕਿਵੇਂ ਵਰਤਣੀ ਹੈ ਤੇ ਕਿੰਨੀ ਮਾਤਰਾ 'ਚ ਪਾਉਣੀ ਹੈ। ਹਾਂਜੀ, ਹੁਣ ਜਿਵੇਂ ਆਹ ਦੇਖੋ ਜੀ ਬੂਟੇ ਲੱਗੇ ਹੋਏ ਨੇ, ਇਹ ਮਿਰਚਾਂ ਦੇ ਬੂਟੇ ਨੇ ਜੀ। ਤੇ ਇਹਨੂੰ ਪਾਉਣ ਤੋਂ ਪਹਿਲਾਂ ਆਪਾਂ ਕੀ ਚੀਜ਼ ਧਿਆਨ 'ਚ ਰੱਖਣੀ ਆ? ਸਭ ਤੋਂ ਪਹਿਲਾਂ ਆਪਾਂ ਜਿਵੇਂ ਆਪਾਂ ਗਡਾਈ ਕੀਤੀ ਹੋਈ ਹੈ ਜੀ, ਇਸ ਤਰ੍ਹਾਂ ਕਰਕੇ ਜੇ ਆਪਾਂ ਜ਼ਮੀਨ 'ਚ ਪੌਦੇ ਲਾਇਆ ਤਾਂ ਵੀ, ਜੇ ਗਮਲਿਆਂ ਦੇ ਵਿੱਚ ਜਿਵੇਂ ਆਪਾਂ ਹੁਣ ਗਰੋ ਬੈਗਸ ਦੇ ਵਿੱਚ ਲਗਾਇਆ ਜੀ, ਆਪਾਂ ਕੀ ਕਰਨਾ ਸਭ ਤੋਂ ਪਹਿਲਾਂ ਇਹ ਜਿਹੜੇ ਮਤਲਬ ਇਹ 'ਚ ਮਿੱਟੀ ਆ, ਆਪਾਂ ਇਹਦੀ ਗਡਾਈ ਕਰ ਲੈਣੀ ਹੈ। ਤੇ ਗਡਾਈ ਆਪਾਂ ਮਤਲਬ ਜਿਵੇਂ ਸਵੇਰੇ ਗਡਾਈ ਕਰਤੀ ਤਾਂ ਸ਼ਾਮ ਤੱਕ, ਜਿਵੇਂ ਹੁਣ ਆਹ ਗਰਮੀ ਬਹੁਤ ਜ਼ਿਆਦੀ ਹੈ ਜੀ ਤੇ ਮਿੱਟੀ ਜਿਹੜੀ ਸੁੱਕ ਜਾਂਦੀ ਹੈ। ਤੇ ਹੁਣ ਆਹ ਮਿੱਟੀ ਆਪਾਂ ਜਿਹੜੀ ਗੋਡੀ ਹੈ ਸੁੱਕੀ ਹੋਈ, ਤੇ ਇਹ ਗਡਾਈ ਕਰਕੇ ਫਿਰ ਪਾਉਣੀ ਹੈ ਜੀ। ਤੇ ਇਹਦੇ ਪਾਉਣ ਦਾ ਤਰੀਕਾ ਦੇਖੋ ਐਵੇਂ, ਜਿਵੇਂ ਮੰਨ ਲਓ ਆਹ ਮਿਰਚ ਦਾ ਇੱਕ ਬੂਟਾ ਜੀ, ਇਹਦੇ ਨੇੜੇ ਆਪਾਂ ਇੱਕ ਡੇਢ ਚਮਚਾ ਐਂ ਕਰਕੇ ਪਾ ਦੇਣਾ ਜੀ। ਤੇ ਉਸ ਤੋਂ ਬਾਅਦ ਆਪਾਂ ਰਲਾਉਣਾ ਵੀ, ਉਹ ਵੀ ਤੁਹਾਨੂੰ ਦੱਸਦਾ ਜੀ ਕਿਵੇਂ ਆ। ਇਸ ਤਰ੍ਹਾਂ ਕਰਕੇ ਆਪਾਂ ਪਾਈ ਜਾਣਾ ਜੀ ਸਾਰਿਆਂ ਬੂਟਿਆਂ ਦੇ ਨਾਲ ਨਾਲ। ਤੇ ਹੋਰ ਵੀ ਮੈਂ ਤੁਹਾਨੂੰ ਪਾ ਕੇ ਦਿਖਾਵਾਂਗਾ ਜੀ, ਦੂਜੇ ਜਿਹੜੇ ਆਪਣੇ ਹੋਰ ਵੀ ਬੂਟੇ ਨੇ। ਆਹ ਦੇਖੋ, ਇਸ ਤਰ੍ਹਾਂ ਕਰਕੇ ਕਰ ਦੇਣਾ ਜੀ। ਜੇ ਵੱਧ ਵੀ ਉਰਾਂ ਪਰਾਂ ਮਿੱਟੀ ਜਿੱਥੇ ਵੀ ਪੈ ਜੇ ਤਾਂ ਇਹਦਾ ਕੋਈ ਨੁਕਸਾਨ ਨਹੀਂਗਾ। ਵੇਖੋ ਜੀ, ਇਹ ਜਿਵੇਂ ਹੁਣ ਆਪਾਂ ਦੇਖਦੇ ਹਾਂ ਪਲਾਂਟਸ ਦੇ ਵਿੱਚ, ਬੂਟਿਆਂ ਦੇ ਵਿੱਚ ਕੀੜੇ ਮਕੌੜੇ ਜਿਵੇਂ ਪੈਦਾ ਹੋ ਜਾਂਦੇ ਨੇ ਜੀ, ਉਹਨਾਂ ਤੋਂ ਬਚਾਅ ਕਰਦਾ ਜੀ। ਤੇ ਕਲੋਰੋਫਿਲ ਦੀ ਜਿਹੜੀ ਆ ਬੂਟਿਆਂ ਦੇ ਵਿੱਚ ਮਾਤਰਾ, ਉਹਨੂੰ ਵੀ ਮੇਨਟੇਨੈਂਸ ਕਰਕੇ ਰੱਖਦਾ ਤੇ ਅਮੀਨੋ ਐਸਿਡ ਜਿਹੜਾ ਉਹ ਵੀ ਬੂਟਿਆਂ ਦੇ ਵਿੱਚ ਜਿਹੜਾ ਪੂਰਾ ਮੇਨਟੇਨੈਂਸ ਕਰਕੇ ਰੱਖਦੀ ਹੈ ਜੀ ਇਹ ਨਿੰਮ ਖਲੀ। ਤੁਹਾਨੂੰ ਦੱਸਿਆ ਜੀ, ਇਹ 'ਚ ਜਿਹੜੀਆਂ ਬਹੁਤ ਸਾਰੀਆਂ ਪ੍ਰੋਪਰਟੀਆਂ ਨੇ ਇਹਦੀਆਂ, ਮਤਲਬ ਕਿ ਇਹ 'ਚ ਬਹੁਤ ਸਾਰੇ ਗੁਣ ਨੇ ਬੂਟਿਆਂ ਦੀ ਗਰੋਥ ਵਾਸਤੇ ਵੀ ਤੇ ਕੀੜੇ ਮਕੌੜੇ ਤੋਂ ਬਚਾ ਕੇ ਰੱਖਣ ਲਈ। ਜਿਵੇਂ ਫੰਗੀਸਾਈਡ ਦਾ ਕੰਮ ਕਰਦਾ, ਇਨਸੈਕਟੀਸਾਈਡ ਦਾ ਕਰਦਾ ਜੀ, ਇਹ ਇਹੋ ਜਿਹਾ ਫਰਟੀਲਾਈਜ਼ਰ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਕਰਕੇ ਪਾ ਦੇਣਾ ਤੇ ਪਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕਰਕੇ, ਆਹ ਦੇਖੋ ਮਿੱਟੀ ਜਿਵੇਂ ਸੁੱਕੀ ਹੈ ਨਾ, ਐਂ ਕਰਕੇ ਰਲਾ ਦੇਣਾ ਜੀ। ਤੇ ਰਲਾ ਕੇ ਫਿਰ ਆਪਾਂ ਉੱਪਰ ਦੀ ਉੱਪਰ ਦੇ ਪਾਣੀ ਪਾਉਣਾ ਜੀ। ਆਹ ਦੇਖੋ, ਐਂ ਕਰਕੇ ਰਲਾਈ ਜਾਣਾ ਜੀ।
ਆਹ ਰਲ ਗਿਆ ਜੀ। ਸੋ ਇਸ ਤਰ੍ਹਾਂ ਰਲਾ ਕੇ ਫਿਰ ਆਪਾਂ ਇਹਨਾਂ ਸਾਰਿਆਂ ਨੂੰ ਜਿਹੜਾ ਪਾਣੀ ਦੇ ਦਾਂਗੇ ਜੀ, ਤਾਂ ਜੋ ਇਹ ਚੰਗੀ ਤਰ੍ਹਾਂ ਰਚ ਜੇ। ਤੇ ਪਾਉਣਾ ਆਪਾਂ ਦੋਸਤੋ ਇਹ ਗਡਾਈ ਕਰਕੇ ਜੀ, ਤਾਂ ਹੀ ਇਹਦਾ ਜ਼ਿਆਦਾ ਬੈਨੀਫਿਟ ਆਪਾਂ ਨੂੰ ਮਿਲੇਗਾ। ਤੇ ਇਹ ਜਿਹੜਾ ਧਰਤੀ ਨੂੰ ਆ, ਜਿਵੇਂ ਮੰਨ ਲਓ ਹੁਣ ਗਮਲਿਆਂ ਦੇ ਵਿੱਚ ਮਿੱਟੀ ਆ ਜਾਂ ਜ਼ਮੀਨ 'ਚ ਆਪਾਂ ਪਾਵਾਂਗੇ, ਇਹ ਜਿਹੜਾ ਮਤਲਬ ਜ਼ਮੀਨ ਨੂੰ ਪੋਲੀ, ਮਿੱਟੀ ਨੂੰ ਪੋਲੀ ਕਰਕੇ ਰੱਖਦਾ ਜੀ। ਜਿਵੇਂ ਆਪਾਂ ਕਹਿ ਲਈਏ ਕਿ ਗਡਾਈ ਕੀਤੀ ਹੁੰਦੀ ਹੈ ਤੇ ਮਿੱਟੀ ਥੋੜ੍ਹੀ ਜਿਹੀ ਫੁੱਲ ਜਾਂਦੀ, ਉਵੇਂ ਫੁਲਾ ਕੇ ਰੱਖਦਾ, ਤੇ ਜਿਹਦੇ ਨਾਲ ਜਿਹੜੀਆਂ ਜੜ੍ਹਾਂ ਉਹ ਜ਼ਿਆਦਾ ਫੈਲਦੀਆਂ ਤੇ ਬੂਟੇ ਦੀ ਜਿਹੜੀ ਗਰੋਥ ਆ ਉਹਦੇ ਵਿੱਚ ਇਹ ਸਹਾਈ ਹੁੰਦਾ ਜੀ ਬਹੁਤ ਜ਼ਿਆਦਾ ਨਿੰਮ ਖਲੀ। ਤੇ ਹੁਣ ਆਪਾਂ ਅੱਗੇ ਹੋਰ ਵੀ ਬੂਟੇ ਨੇ, ਉਹਨਾਂ ਨੂੰ ਵੀ ਪਾ ਕੇ ਦਿਖਾਉਂਦੇ ਆ ਤੁਹਾਨੂੰ ਜੀ। ਹਾਂਜੀ, ਆ ਆ ਬੂਟੇ ਲੱਗੇ ਹੋਏ ਨੇ ਜੀ ਬੈਂਗਣਾਂ ਦੇ, ਤੇ ਤਕਰੀਬਨ ਇਹ ਮਹੀਨਾ ਡੇਢ ਡੇਢ ਕੁ ਮਹੀਨਾ ਪੁਰਾਣੇ ਨੇ ਜੀ। ਤੇ ਇਹਨਾਂ ਦੇ ਵਿੱਚ ਪਾਉਂਦੇ ਆ ਇਸ ਤਰ੍ਹਾਂ, ਦੇਖੋ ਜੀ, ਇੱਕ ਡੇਢ ਚਮਚਾ ਪਾਉਣਾ, ਉਸ ਤੋਂ ਵੱਧ ਨਹੀਂ ਪਾਉਣਾ ਆਪਾਂ। ਤੇ ਇੱਕ ਆਪਾਂ ਧਿਆਨ ਰੱਖਣਾ ਜੀ, ਮਹੀਨੇ 'ਚ ਦੋ ਕੁ ਵਾਰਾਂ ਪਾਉਣੀ ਹੈ ਜੀ ਆਪਾਂ, ਤੇ ਜ਼ਿਆਦਾ ਨਹੀਂ ਪਾਉਣੀ ਹੈਗੀ। ਇਹਦਾ ਫਿਰ ਜ਼ਿਆਦਾ ਦਾ ਵੀ ਤੁਹਾਨੂੰ ਪਤਾ ਹੈ, ਕਿਸੇ ਵੀ ਚੀਜ਼ ਦੀ ਜ਼ਿਆਦਾ ਜੇ ਪਾਵਾਂਗੇ ਤਾਂ ਉਹਦਾ ਨੁਕਸਾਨ ਹੋਊਗਾ। ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਬੂਟੇ ਨੇ, ਜਿਵੇਂ ਆ ਬੈਂਗਣਾਂ ਦਾ ਜਾਂ ਕੋਈ ਵੀ ਬੂਟਾ, ਉਹਦੀ ਥੋੜਾ ਜਿਹਾ ਹਲਕਾ ਜਿਹਾ ਜੜ੍ਹ 'ਚ ਪਾ ਦੇਣਾ ਇੱਕ ਡੇਢ ਚਮਚਾ, ਤੇ ਬਾਕੀ ਜਿਹੜੀਆਂ ਨੇੜੇ ਤੇੜੇ ਅੱਡ ਮਿੱਟੀ ਦੇ ਵਿੱਚ ਇਸ ਤਰ੍ਹਾਂ ਕਰਕੇ ਤੇ ਐਦਾਂ ਦੇਖੋ ਜੀ, ਆਹ ਨੇੜੇ ਤੋਂ ਦਿਖਾਓ ਜੀ, ਆਹ ਦੇਖੋ, ਐਂ ਕਰਕੇ ਆਪਾਂ ਰਲਾ ਦੇਣੀ ਹੈ ਜੀ। ਫਿਰ ਐਂ ਰਲਾ ਕੇ ਫਿਰ ਉੱਪਰੋਂ ਦੀ ਆਪਾਂ ਦਸ ਪੰਦਰਾਂ ਮਿੰਟ, ਅੱਧਾ ਪੌਣਾ ਘੰਟਾ ਖੜ ਕੇ ਵੀ ਜੇ ਪਾਣੀ ਦੇਣਾ ਤਾਂ ਦੇ ਸਕਦੇ ਹਾਂ। ਤੇ ਕੀੜੇ ਮਕੌੜਿਆਂ ਤੋਂ ਬਹੁਤ ਇਹਦਾ ਫਾਇਦਾ ਜੀ। ਕਿਸੇ ਵੇਲੇ ਜੜ੍ਹ 'ਚ ਵੀ ਕੀੜਾ ਲੱਗ ਜਾਂਦਾ, ਤਣੇ ਤੇ ਵੀ ਬੂਟੇ ਦੇ ਕੀੜਾ ਲੱਗ ਜਾਂਦਾ, ਤੇ ਉਹਦੇ ਲਈ ਬਹੁਤ ਬੈਨੀਫੀਸ਼ੀਅਲ ਚੀਜ਼ ਹੈ ਜੀ ਇਹ ਨਿੰਮ ਖਲੀ। ਤੁਸੀਂ ਵੀ ਆਪਦੇ ਜਿਹੜੇ ਜਿਹੜੇ ਬੂਟੇ ਲਾਏ ਆ, ਕਿਚਨ ਗਾਰਡਨਿੰਗ ਕਰਦੇ ਹੋ ਜਾਂ ਵੈਸੇ ਘਰ ਦੇ ਵਿੱਚ ਪਲਾਂਟਸ ਨੇ, ਸਾਰਿਆਂ ਦੇ ਤੁਸੀਂ ਜਿਹੜਾ ਉਹ ਵਰਤ ਸਕਦੇ ਹੋ। ਇਹ ਨਹੀਂ ਕਿ ਆਪਾਂ ਫੁੱਲਾਂ ਵਾਲੇ ਬੂਟਿਆਂ ਤੇ ਜਾਂ ਫਲਾਂ ਵਾਲੇ ਬੂਟਿਆਂ ਤੇ ਨਹੀਂ, ਹਰ ਇੱਕ ਤਰ੍ਹਾਂ ਦੇ ਬੂਟਿਆਂ ਦੇ ਵਿੱਚ ਆਪਾਂ ਪਾ ਸਕਦੇ ਹਾਂ, ਫੁੱਲਾਂ ਵਾਲਿਆਂ ਵਾਸਤੇ ਵੀ ਤੇ ਫਲਾਂ ਵਾਲਿਆਂ ਵਾਸਤੇ ਵੀ। ਜਿਵੇਂ ਹੁਣ ਛੋਟਾ ਬੂਟਾ ਉਹਦੇ ਵਿੱਚ ਇੱਕ ਚਮਚਾ ਜਿਹੜਾ ਤਕਰੀਬਨ ਪਾ ਕੇ, ਪਹਿਲਾਂ ਗਡਾਈ ਜ਼ਰੂਰ ਕਰਨੀ ਜਿਵੇਂ ਤੁਹਾਨੂੰ ਦੱਸਿਆ ਜੀ, ਤੇ ਇੱਕ ਚਮਚਾ ਪਾ ਕੇ ਇੱਕ ਵੱਧ ਤੋਂ ਵੱਧ ਥੋੜਾ ਜਿਹਾ ਵੱਡਾ ਹੈ ਥੋੜਾ ਜਿਹਾ ਤਾਂ ਡੇਢ ਚਮਚਾ ਪਾਉਣਾ ਜੀ। ਤੇ ਉਸ ਤੋਂ ਜ਼ਿਆਦਾ ਜਿਵੇਂ ਮੈਂ ਤੁਹਾਨੂੰ ਵਿਖਾਇਆ ਸੀ ਆਹ ਵਾਲਾ ਜੀ, ਇਹ ਵੱਡਾ ਗਰੋ ਬੈਗ ਹੈ, ਜ਼ਿਆਦਾ ਬੂਟੇ ਨੇ, ਇਹ 'ਚ ਥੋੜਾ ਵੱਧ ਪਾ ਦੇਣਾ ਜੀ, ਤੇ ਫਿਰ ਆਪਾਂ ਇਸ ਤਰ੍ਹਾਂ ਕਰਕੇ ਰਲਾ ਦੇਣਾ ਜੀ ਇਹ। ਹਾਂਜੀ, ਇੱਕ ਤਰੀਕਾ ਆਪਾਂ ਤੁਹਾਨੂੰ ਇਹ ਦੱਸਤਾ ਜੀ ਪਾਉਣ ਦਾ ਵੀ ਐਵੇਂ ਨਿੰਮ ਖਲੀ ਪਾਉਣੀ ਹੈ ਤੇ ਇੰਨੀ ਮਾਤਰਾ 'ਚ ਪਾਉਣੀ ਹੈ। ਤੇ ਦੂਜਾ ਤਰੀਕਾ ਇੱਕ ਇਹਦਾ ਇਹ ਵੀ ਹੈ ਜੀ, ਆਪਾਂ ਇਹਨੂੰ ਜਿਵੇਂ ਹੁਣ ਮੰਨ ਲਓ ਨਿੰਮ ਖਲੀ ਆਪਾਂ ਤੁਹਾਨੂੰ ਦਿਖਾਇਆ ਸੀਗਾ ਵੀ ਤਕਰੀਬਨ ਆਪਾਂ ਸੌ ਕੁ ਗ੍ਰਾਮ ਲੈ ਲਓ ਤੇ ਸੌ ਕੁ ਗ੍ਰਾਮ ਵਿੱਚ ਵਰਮੀ ਕੰਪੋਸਟ ਰਲਾ ਕੇ ਉਹਨਾਂ ਦੋਵਾਂ ਚੀਜ਼ਾਂ ਦਾ ਆਪਾਂ ਰਲਾ ਕੇ ਮਿਸ਼ਰਣ ਬਣਾ ਕੇ ਉਹ ਵੀ ਪਾ ਸਕਦੇ ਹਾਂ। ਤੇ ਇੱਕ ਤਰੀਕਾ ਇਹ ਵੀ ਆ, ਜਦੋਂ ਆਪਾਂ ਮੰਨ ਲਓ ਬੂਟੇ ਲਾਉਣ ਲੱਗੇ ਆ ਜੀ, ਬੂਟੇ ਲਾਉਣ ਲੱਗੇ ਜਦੋਂ ਆਪਾਂ ਮਿੱਟੀ ਦੇ ਵਿੱਚ ਕੋਕੋ ਪੀਟਰ ਲਾਉਂਦੇ ਆ, ਵਰਮੀ ਕੰਪੋਸਟਰ ਲਾਉਂਦੇ ਆ, ਤੇ ਵਿੱਚੇ ਆਪਾਂ ਜਿਹੜੀ ਇਹ ਨਿੰਮ ਦੀ ਖਲੀ ਹੈ, ਜਿਹੜੀ ਆ ਨਿੰਮ ਖਲੀ ਜਿਹਨੂੰ ਕਹਿੰਦੇ ਆ, ਨਿੰਮ ਦੀ ਖਲ ਜਿਹੜੀ, ਇਹ ਵੀ ਰਲਾ ਸਕਦੇ ਆ ਉਹ ਵੀ। ਤੇ ਮਤਲਬ ਇਹ ਇਹ ਵੀ ਤਰੀਕਾ ਹੈਗਾ। ਤੇ ਇਹਨੂੰ ਪਾਣੀ 'ਚ ਡੁਬੋ ਕੇ ਤਿੰਨ ਦਿਨ ਰੱਖ ਕੇ ਆਪਾਂ ਫਿਰ ਵੀ ਆਪਾਂ ਇਹ ਪਾ ਸਕਦੇ ਆ। ਪਰ ਆਪਾਂ ਜਿਹੜਾ ਤਰੀਕਾ ਤੁਹਾਨੂੰ ਦੱਸਿਆ ਇਹ ਇਹ ਡਾਇਰੈਕਟ ਪਾਉਣ ਵਾਲਾ, ਤੇ ਇਹ ਵੀ ਵਧੀਆ ਤਰੀਕਾ ਜੀ, ਤੁਸੀਂ ਇਸ ਤਰ੍ਹਾਂ ਜਿਹੜਾ ਪਾ ਸਕਦੇ ਹੋ ਜੀ। ਤੇ ਬਾਕੀ ਇਹ ਤੁਹਾਨੂੰ ਦੱਸ ਦਿੱਤਾ ਜੀ, ਬੂਟਿਆਂ ਦੀ ਗਰੋਥ ਲਈ ਬਹੁਤ ਫਾਇਦੇਮੰਦ ਹੈ ਜੀ। ਕਲੋਰੋਫਿਲ ਇਹਦੇ ਨਾਲ ਬੜੀ ਵਧੀਆ ਮਾਤਰਾ ਜਿਹੜਾ ਬੂਟਿਆਂ ਦੇ ਵਿੱਚ ਬਣਦਾ ਜੀ, ਤੇ ਜੇ ਕਲੋਰੋਫਿਲ ਵਧੀਆ ਤੇ ਫੋਟੋਸਿੰਥੇਸਿਸ ਵੀ ਵਧੀਆ ਹੋਊਗਾ। ਸੋ ਇਹ ਚੀਜ਼ਾਂ ਨੇ ਜੀ ਜਿਹੜੀਆਂ ਮਤਲਬ ਬੂਟਿਆਂ ਨੂੰ ਹੋਰ ਗਰੋਥ ਵਧਾਉਂਦੀਆਂ ਨੇ ਤੇ ਉਹਨਾਂ ਦੀ ਵਧੀਆ ਨੁਹਾਰ ਜਿਹੜੀ ਆ ਉਹਨਾਂ ਤੇ ਲੈ ਕੇ ਆਉਂਦੀਆਂ, ਤੇ ਤੁਸੀਂ ਵੀ ਯੂਜ਼ ਕਰਿਓ ਜੀ। ਤੇ ਹੁਣ ਇਹਨੂੰ ਆਪਾਂ ਸਾਰੇ ਜਿਹੜੇ ਪਾਈ ਹੈ ਜੀ ਨਿੰਮ ਖਲੀ, ਆ ਦੇਖੋ ਬੂਟਿਆਂ ਦੇ ਵਿੱਚ ਤੁਹਾਨੂੰ ਵਿਖਾਉਂਦੇ ਆ। ਇਹ ਸਾਰੀ ਜਿਹੜੀ ਆ ਆਪਾਂ ਰਲਾਤੀ ਆ, ਜਿੰਨਾ ਬੂਟਿਆਂ ਦੇ ਵਿੱਚ ਨਹੀਂ ਰਲਣ ਵਾਲੀ ਉਹ 'ਚ ਆਪਾਂ ਨਹੀਂ ਰਲੇ। ਐਸ ਸੱਚ ਕੋਈ ਗੱਲ ਨਹੀਂ ਕਿ ਆਪਾਂ ਸਮ ਟਾਈਮ ਕੋਈ ਇਹੋ ਜਿਹੇ ਬੂਟੇ ਹੁੰਦੇ ਨੇ ਜਿਨ੍ਹਾਂ ਦੀ ਆਪਾਂ ਗਡਾਈ ਨਹੀਂ ਕਰ ਸਕਦੇ, ਜਾਂ ਇਹੋ ਜਿਹੀ ਥਾਂ ਤੇ ਆਪਾਂ ਲਾਈ ਹੁੰਦੀ ਚੀਜ਼ ਜਿਹਦੀ ਗਡਾਈ ਨਹੀਂ ਕਰ ਸਕਦੇ, ਉੱਥੇ ਆਪਾਂ ਡਾਇਰੈਕਟ ਕੋਈ ਗੱਲ ਨਹੀਂ ਐਵੇਂ ਛਿੜਕ ਕੇ ਵੀ ਪਾਣੀ ਦੇ ਸਕਦੇ ਹਾਂ ਜੀ। ਤੇ ਹੁਣ ਆਪਾਂ ਕਈ ਬੂਟਿਆਂ ਦੇ ਵਿੱਚ ਵੈਸੇ ਛਿੜਕਾਅ ਕੀਤਾ ਜੀ ਇਹਦਾ ਨਿੰਮ ਖਲੀ ਦਾ, ਤੇ ਇੱਧਰ ਆਪਾਂ ਪਾ ਕੇ ਜਿਵੇਂ ਵਿਖਾਇਆ ਤੁਹਾਨੂੰ ਸਾਰੇ ਬੂਟਿਆਂ 'ਚ ਰਲਾਤੀ ਹੈ। ਤੇ ਹੁਣ ਤੁਹਾਨੂੰ ਆਪਾਂ ਵਿਖਾਉਂਦੇ ਹਾਂ ਜੀ ਇਹਦੇ ਵਿੱਚ ਇਹ ਮਤਲਬ ਬਿਲਕੁਲ ਆਪਾਂ ਇਹਨੂੰ ਮਿਕਸ ਕਰਤਾ ਸਾਰੇ ਨੂੰ ਜੀ। ਰੰਬੀ ਦੀ ਸਹਾਇਤਾ ਨਾਲ ਵੀ ਤੁਸੀਂ ਰਲਾ ਸਕਦੇ ਹੋ ਤੇ ਹੱਥ ਨਾਲ ਵੀ ਜੇ ਤੁਸੀਂ ਕਰ ਸਕਦੇ ਹੋ ਤੇ ਕਰ ਕਰਨ 'ਚ ਕੋਈ ਉਹ ਨਹੀਂਗਾ ਜੀ। ਤੇ ਕਰਕੇ ਫਿਰ ਆਪਾਂ ਹੁਣ ਪਾਣੀ ਪਾਉਂਦੇ ਹਾਂ ਜੀ ਇਹਦੇ ਵਿੱਚ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਪਾ ਰਹੇ ਹਾਂ ਜੀ ਇਹਨਾਂ ਬੂਟਿਆਂ ਨੂੰ ਪਾਣੀ। ਤੇ ਇਸ ਤਰ੍ਹਾਂ ਥੋੜੀ ਥੋੜੀ, ਇਹ ਨਹੀਂ ਵੀ ਆਪਾਂ ਪਾ ਕੇ ਬਹੁਤ ਜ਼ਿਆਦਾ ਹੀ ਮਾਤਰਾ ਦੇ ਵਿੱਚ ਪਾਣੀ ਦੇ ਦੇਣਾ, ਨਾਰਮਲ ਜਿੰਨਾ ਕੁ ਆਪਾਂ ਅੱਗੇ ਰੂਟੀਨ 'ਚ ਜਿੰਨਾ ਇਹਨਾਂ ਨੂੰ ਪਾਣੀ ਆਪਾਂ ਪਾਉਂਦੇ ਆ ਗਮਲਿਆਂ ਨੂੰ ਜਾਂ ਬੂਟਿਆਂ ਨੂੰ, ਓਨਾ ਹੀ ਪਾਉਣਾ ਜੀ। ਇਹ ਨਹੀਂ ਕਿ ਆਪਾਂ ਬਹੁਤ ਜ਼ਿਆਦਾ ਇਹਦੇ ਪਾਉਣ ਕਰਕੇ ਦੇ ਦੇਣਾ। ਸੋ ਕਿਉਂਕਿ ਕੁਝ ਬੂਟੇ ਪੌਦੇ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਲੋੜ ਤੋਂ ਵੱਧ ਪਾਣੀ ਵੀ ਦੇ ਦਈਏ ਤਾਂ ਉਹਨਾਂ ਦਾ ਨੁਕਸਾਨ ਹੋ ਜਾਂਦਾ, ਸੁੱਕਣ ਲੱਗ ਜਾਂਦੇ ਨੇ। ਤੇ ਹੁਣ ਆਪਾਂ ਨੂੰ ਤਕਰੀਬਨ ਇੱਕ ਅੱਧਾ ਦਿਨ ਹੀ ਮਿਸ ਕਰਨਾ ਪੈਂਦਾ, ਕਿਉਂਕਿ ਗਰਮੀ ਬਹੁਤ ਜ਼ਿਆਦੀ ਹੈ ਜੀ ਤੇ ਲੂ ਬਹੁਤ ਜ਼ਿਆਦੀ ਚੱਲ ਰਹੀ ਹੈ। ਉਹਦੇ ਕਰਕੇ ਜਿਹੜਾ ਜੀ ਪਾਣੀ ਹੈ ਇੱਕ ਅੱਧਾ ਦਿਨ ਛੱਡ ਕੇ ਲਾਉਣਾ ਪੈ ਰਿਹਾ। ਦੇਖੋ ਜੀ ਇਸ ਤਰ੍ਹਾਂ ਲਾਤਾ। ਤੇ ਇੱਧਰ ਕੁਝ ਧਨੀਆ ਲਾਇਆ ਸੀਗਾ ਜੀ ਆਪਾਂ, ਇਹਦੇ ਵਿੱਚ ਆਪਾਂ ਹੁਣ ਹੀ ਪਾਤੀ ਹੈ ਜੀ, ਪਹਿਲਾਂ ਆਪਾਂ ਇਹਦੇ 'ਚ ਨਹੀਂ ਸੀ ਪਾਈ, ਜਦੋਂ ਮਿੱਟੀ ਇਹਦੀ ਮਿਸ਼ਰਣ ਆਪਾਂ ਤਿਆਰ ਕੀਤਾ ਸੀਗਾ, ਤੇ ਹੁਣ ਇਹਦੇ ਵਿੱਚ ਪਾ ਦਿੰਦੇ ਆ ਜੀ। ਤੇ ਆਹ ਦੇਖੋ ਜੀ ਇਸ ਤਰ੍ਹਾਂ ਕਰਕੇ ਹੋਰ ਵੀ ਕਾਫੀ ਸਾਰੇ ਉੱਧਰ ਵੀ ਸਾਰੇ ਜਿਹੜੇ ਆਪਣੇ ਪਲਾਂਟਸ ਨੇ ਉਹਨਾਂ ਵਿੱਚ ਵੀ ਆਪਾਂ ਪਾਵਾਂਗੇ ਜੀ ਪਾਣੀ। ਆਹ ਲਓ ਜੀ, ਥੋੜਾ ਥੋੜਾ ਪਾਣੀ ਪਾ ਦਿੰਦੇ ਆ ਜੀ ਤੇ ਰੱਜ ਜੂਗਾ। ਤੇ ਆਹ ਪਪੀਤਾ ਜੀ ਇਹਦੇ ਵਿੱਚ ਵੀ ਪਾਈ ਆ, ਇਹਨੂੰ ਵੀ ਪਾਣੀ ਲਾ ਦੇਣ ਲੱਗੇ ਜੀ ਆਪਾਂ। ਇਹ ਗਰਮੀ ਕਾਰਨ ਥੋੜਾ ਜਿਹਾ ਐਵੇਂ ਹੋ ਗਿਆ, ਵੈਸੇ ਨਵਾਂ ਲਾਇਆ ਤੇ ਨਵੀਂ ਫਟਾਰੇ ਦੀ ਫੁੱਟ ਵੀ ਪਈ ਆ ਦੇਖੋ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਤੇ ਜਿਹ 'ਚ ਆਪਾਂ ਦੱਸਿਆ ਵੀ ਕਿਸ ਤਰ੍ਹਾਂ ਆਪਾਂ ਨਿੰਮ ਖਲੀ ਦਾ ਵਰਤੋਂ ਜਿਹੜੀ ਉਹ ਕਰਨੀ ਹੈ ਬੂਟਿਆਂ ਦੇ ਵਿੱਚ। ਤੇ ਵੀਡੀਓ ਪੂਰੀ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਜੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵਧੀਆ ਵਧੀਆ ਵਲੌਗ ਆਪਾਂ ਬਣਾ ਕੇ ਅਪਲੋਡ ਕੀਤੇ ਨੇ ਜੀ ਇਸ ਚੈਨਲ ਤੇ। ਸੋ ਸਾਰੇ ਜਣੇ ਮੇਰੇ ਚੈਨਲ ਨੂੰ ਚੈੱਕ ਕਰੋ ਜਾ ਕੇ। ਘੁੰਮਣ ਫਿਰਨ ਵਾਲੀਆਂ ਥਾਵਾਂ ਦੇ ਵਲੌਗ ਵੀ ਆਪਾਂ ਪਾਏ ਨੇ, ਤੇ ਜ਼ਿਆਦਾ ਵੈਸੇ ਆਪਣੇ ਵਲੌਗ ਪਲਾਂਟਸ ਨਾਲ ਰਿਲੇਟਡ ਨੇ, ਨਰਸਰੀਆਂ ਨਰਸਰੀਜ਼ ਨਾਲ ਰਿਲੇਟਡ ਨੇ, ਤੇ ਇਸ ਤਰ੍ਹਾਂ ਕਰਕੇ ਖੇਤੀਬਾੜੀ ਨਾਲ ਰਿਲੇਟਡ ਵੀ ਨੇ, ਤੇ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਆਪਾਂ ਉਹਨਾਂ ਦੇ ਵਲੌਗ ਬਣਾ ਕੇ ਪਾਏ ਨੇ। ਸੋ ਸਾਰੇ ਵਲੌਗ ਆਪਣੇ ਜਾ ਕੇ ਚੈੱਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ।